ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਪੂਰੀ ਤਰੀਕੇ ਦੇ ਨਾਲ ਭਖ ਚੁੱਕਿਆ ਹੈ ਅਤੇ ਹਰ ਪਾਰਟੀ ਦੇ ਦਿੱਗਜ ਨੇਤਾ ਆਪਣੇ ਆਪਣੇ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕਰ ਰਹੇ ਨੇ। ਹੁਣ ਜਿਸ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਭਾ ਦੇ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਰੋਡ ਸ਼ੋਅ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ। ਉਹਨਾਂ ਦੇ ਨਾਲ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੀ ਮੌਜੂਦ ਰਹੇ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਦੇਵਮਾਨ ਨੇ ਕਿਹਾ ਵੱਲੋਂ ਜਿਹੜਾ ਹੈ ਇੱਕ ਗਾਣਾ ਗਾ ਕੇ ਵੀ ਭਗਵੰਤ ਸਿੰਘ ਮਾਨ ਨੂੰ ਵਧਾਈ ਦਿੱਤੀ ਗਈ ਤੇ ਦੇਵਮਾਨ ਨੇ ਕਿਹਾ ਕਿ ਮੁੱਖ ਮੰਤਰੀ ਦਾ ਰੋਡ ਸ਼ੋਅ ਵਿਰੋਧੀ ਪਾਰਟੀਆਂ ਦਾ ਮੂੰਹ ਬੰਦ ਕਰ ਦੇਵੇਗਾ। ਆਪ ਪਾਰਟੀ ਦੇ ਯੂਥ ਆਗੂ ਸਿਮਰਨਜੀਤ ਸਿੰਘ ਅੜਕ ਚੌਹਾਨ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਯੂਥ ਦਾ ਬਹੁਤ ਵੱਡਾ ਰੋਲ ਰਹੇਗਾ ਅਤੇ ਅਸੀਂ ਪਟਿਆਲਾ ਸੀਟ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਜਾਵਾਂਗੇ।
ਉਹ ਦੂਜੇ ਪਾਸੇ ਮ- ਦੂਜੇ ਪਾਸੇ ਖਾਲੀ ਪਤੀਲੇ ਖੜਕਦੇ ਆ। ਉਹ ਸੁਖਬੀਰ ਬਾਦਲ ਨੂੰ ਕੋਈ ਦਿਹਾੜੀ ਤੇ ਵੀ ਬੰਦਾ ਨਹੀਂ ਲੱਭਦਾ। ਸੋ ਵੀਰੋ, ਕਾਂਗਰਸੀ ਆਪਸ ਚ ਲੜੀ ਜਾਂਦੇ ਆ, ਭਾਜਪਾ ਵਾਲੇ ਤਾਂ ਆਏ ਹੀ ਹਾਰਨ ਨੇ, ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਉਹਨਾਂ ਨੂੰ। ਸੋ ਵੀਰੋ, ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ, ਸਿਹਤ ਮੰਤਰੀ, ਅਫਸਰਾਂ ਤੋਂ ਕੰਮ ਲੈਣਾ ਆਉਂਦਾ, ਇਸ ਵਾਰ ਜਿਤਾ ਦਿਓ।
ਮੰਤਰੀ ਸਾਹਿਬ ਦੇ ਵਿਚਾਰ ਸੁਣਨ ਵਾਸਤੇ, ਕਿਉਂਕਿ ਭਗਵੰਤ ਮਾਨ ਸਾਹਿਬ ਦੇ ਦੋ ਸਾਲ ਦੀ ਕਾਰਜਕਾਰੀ ਜਿਹੜੀ ਆ ਨਾ ਜੀ, ਉਹ ਕੱਲੇ ਕੱਲੇ ਦੀ ਜ਼ੁਬਾਨ ਤੇ ਆ। ਚਾਹੇ ਛੇ ਸੌ ਯੂਨਿਟ ਬਿਜਲੀ ਮੁਫਤ ਹੈ, ਚਾਹੇ ਪੰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਨੇ, ਹਸਪਤਾਲਾਂ ਦੇ ਵਿੱਚ ਇਲਾਜ ਮੁਫਤ ਹੈ ਜੀ, ਸਕੂਲਾਂ ਦੇ ਵਿੱਚ ਪੜ੍ਹਾਈ ਮੁਫਤ ਹੈ, ਨੇ ਸਕੂਲ ਦਾ ਕਨਸੈਪਟ ਆ ਰਿਹਾ, ਸੇਫਟੀ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਖੜੀ ਕਰ ਦਿੱਤੀਆਂ ਗਈਆਂ ਨੇ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਕਿਸਾਨਾਂ ਦੇ ਘਰੇ ਵੀ ਬਿਜਲੀ ਮਾਫ ਔਰ ਖੇਤਾਂ 'ਚ ਵੀ ਮਾਫ ਹੈ। ਸੋ ਸਾਰੇ ਕੰਮ ਜਿਹੜੇ ਆ, ਪੰਜਾਬ ਬਹੁਤ ਖੁਸ਼ ਆ। ਨਾਭਾ ਵਿਧਾਨ ਸਭਾ ਤੋਂ ਵੱਡੀ ਲੀਡ ਡਾਕਟਰ ਬਲਬੀਰ ਸਿੰਘ ਨੂੰ ਦਵਾਵਾਂਗੇ ਤੇ ਲੋਕ ਸਭਾ ਪਟਿਆਲਾ ਤੋਂ ਮੋਰਚਾ ਫਤਿਹ ਹੈ ਜੀ, ਡਾਕਟਰ ਬਲਬੀਰ ਸਿੰਘ ਅਗਲੇ ਮੈਂਬਰ ਪਾਰਲੀਮੈਂਟ ਹੋਣਗੇ।
ਬਹੁਤ ਜ਼ਿਆਦਾ ਉਤਸ਼ਾਹ ਜੀ ਸਾਰੇ ਵਲੰਟੀਅਰਾਂ ਦੇ ਵਿੱਚ, ਯੂਥ ਦੇ ਵਿੱਚ। ਅਸੀਂ ਇਹ ਪਟਿਆਲਾ ਲੋਕ ਸਭਾ ਦੀ ਸੀਟ ਜਿੱਤ ਚੁੱਕੇ।